ਸੋ Ludhiana forty eight news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਅੱਜ ਗੱਲ ਕਰਦੇ ਹਾਂ ਮਿਹਰਬਾਨ ਚੁੰਗੀ ਥਾਣੇ ਦੀ, ਜਿੱਥੇ ਕਿ ਇੱਕ ਨਵਾਂ ਮਾਮਲਾ ਜਿਹੜਾ ਹੈ ਨਿਕਲ ਕੇ ਸਾਹਮਣੇ ਆਂਦਾ ਹੈ। ਇੱਕ ਪਰਿਵਾਰ ਦੇ ਨਾਲ ਜਿਹੜੀ ਮਾਰਕੁੱਟ ਹੋਈ ਹੈ, ਉਸ ਮਾਰਕੁੱਟ ਨੂੰ ਲੈ ਕੇ ਜੋ ਪਰਿਵਾਰ ਜੋ ਹੈ ਇਸ ਥਾਣੇ ਦੇ ਵਿੱਚ ਇਕੱਠਾ ਹੋਇਆ ਹੈ ਔਰ ਇਹਨਾਂ ਨੇ ਜੋ ਐਫ ਆਈ ਆਰ ਦਿੱਤੀ ਹੈ, ਉਸ ਦੀ ਕੋਈ ਵੀ ਇਹਨਾਂ ਨੂੰ ਡੀ ਡੀ ਆਰ ਨਹੀਂ ਦਿੱਤੀ ਜਾ ਰਹੀ। ਬਕਾਇਦਾ ਐਸ ਐਚ ਓ ਸਾਹਿਬ ਜਾਂ ਮੁਨਸ਼ੀ ਮਿਲ ਕੇ ਜੋ ਨੇ ਇਹਨਾਂ ਨੂੰ ਹਰਾਸ ਕਰ ਰਹੇ ਹਰਾਸਮੈਂਟ ਕਰ ਰਹੇ ਨੇ, ਇਹਨਾਂ ਨੂੰ ਪ- ਤੰਗ ਪਰੇਸ਼ਾਨ ਕਰ ਰਹੇ ਨੇ। ਅੱਜ ਉਸ ਗੱਲ ਨੂੰ ਲੈ ਕੇ ਸਾਡੇ ਪ੍ਰਧਾਨ ਸਾਹਿਬ ਸਿੱਧੂ ਸਾਹਿਬ ਸਾਡੇ ਕੋਲ ਪਹੁੰਚ- ਇੱਥੇ ਪਹੁੰਚੇ ਨੇ। ਆਓ ਸਿੱਧੂ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਿੱਧੂ ਸਾਹਿਬ, ਕਿੱਦਾਂ ਪਹੁੰਚੇ ਤੁਸੀਂ?
ਸਾਰਿਆਂ ਨੂੰ ਜੈ ਮਸੀਹ ਦੀ ਜੀ। ਅੱਜ ਅਸੀਂ ਥਾਣਾ ਮਿਹਰਬਾਨ ਕੋਲ ਆਏ ਆ। ਸਾਡੀਆਂ ਭੈਣ ਆ ਸਾਡੀ, ਇਹਨਾਂ ਦੇ ਨਾਲ ਕੋਈ ਮਿਸਬਿਹੇਵ ਕੀਤਾ ਗਵਾਂਢੀਆਂ ਦੇ ਨਾਲ। ਇਹਨਾਂ ਨੇ ਕੰਪਲੇਂਟ ਦਿੱਤੀ ਸਤਾਰਾਂ ਤਰੀਕ ਦੀ।
ਜੀ।
ਅੱਜ ਸਾਡੀ ਗਲੋਬਲ ਐਕਸ਼ਨ ਕਮੇਟੀ ਦੇ ਧਿਆਨ 'ਚ ਇਹ ਗੱਲ ਆਈ ਆ ਔਰ ਅਸੀਂ ਅੱਜ ਪੁਲਿਸ ਵਾਲਿਆਂ ਨਾਲ ਅੰਦਰ ਗੱਲ ਵੀ ਕੀਤੀ ਆ। ਉਹਨਾਂ ਨੇ ਪੁੱਛਿਆ ਵੀ ਕੀ ਕਾਰਨ ਆ, ਕਿਉਂ ਨਹੀਂ ਤੁਸੀਂ ਇਹਨਾਂ ਦੀ ਉਹ ਕਰ ਰਹੇ ਕਾਰਵਾਈ। ਹੁਣ ਸਾਰਾ ਕੁਝ ਅਸੀਂ ਗੱਲ ਕਰਕੇ ਆਏ ਇਹਨਾਂ ਦੇ ਨਾਲ। ਉਹਨਾਂ ਨੇ ਸਾਨੂੰ ਤਸੱਲੀ ਦਿੱਤੀ ਕਿ ਸ਼ਾਮ ਨੂੰ ਤੁਹਾਨੂੰ ਡੀਡੀਆਰ ਦੇ ਦਾਂਗੇ, ਐਫ I R the copy. ਜੇ ਨਹੀਂ ਦੇਣਗੇ ਤੇ ਇਸ ਤੋਂ ਅੱਗੇ ਅਸੀਂ ਅੱਗੇ ਕਾਰਵਾਈ ਕਰਾਂਗੇ। ਬਾਕੀ ਮੈਂ ਚਾਹੁੰਦਾ ਕਿ ਤੁਸੀਂ ਭੈਣ ਜੀ ਨਾਲ ਗੱਲ ਕਰੋ।
ਹਾਂਜੀ ਭੈਣ ਜੀ, ਕੀ ਨਾਮ ਹੈ ਜੀ ਆਪਣਾ?
ਸੰਦੀਪ
ਇਹ ਕਦੋਂ ਦੀ ਗੱਲ ਹੈ?
ਇਹ ਸਤਾਰਾਂ ਤਰੀਕ।
ਕੀ ਗੱਲ ਕੀ ਹੋਈ ਸੀ?
ਸਿਰਫ ਇੱਕ ਅਹ, ਇੱਕ ਸਾਲ ਤੋਂ ਹੀ ਮੈਨੂੰ ਪਰੇਸ਼ਾਨ ਕਰ ਰਹੇ ਆ। ਤੋ ਮੈਂ ਕਈ ਵਾਰ ਇਹਨਾਂ ਨੂੰ ਪਿਆਰ ਦੇ ਨਾਲ ਕਿਹਾ ਵੀ ਤੁਸੀਂ ਇੱਦਾਂ ਪਰੇਸ਼ਾਨ ਕਰਨਾ ਤੁਹਾਡੇ ਲਈ ਸਹੀ ਗੱਲ ਨਹੀਂ ਹੈ। ਉਸ ਦਿਨ ਵੀ ਮੇਰੇ ਨਾਲ ਇੱਦਾਂ ਹੀ ਹੋਇਆ, ਇਹਨਾਂ ਨੇ ਕੁੱਤੇ ਦੀ ਲੈਟਰਿੰਗ ਤਿੰਨ ਚਾਰ ਦਿਨ ਤੋਂ ਇੱਦਾਂ ਹੀ ਮੇਰੇ ਬੂਹੇ ਅੱਗੇ ਕਰ ਦਿੰਦੇ ਸੀ ਤੇ ਮੈਂ ਬਾਹਰ ਨਿਕਲ ਕੇ ਇਹਨਾਂ ਨੂੰ ਕਿਹਾ, ਭੈਣ ਜੀ, ਇਹ ਸਭ ਕੁਝ ਤੁਹਾਡੇ ਲਈ ਚੰਗਾ ਨਹੀਂ ਆ, ਜੇ ਅਗਰ ਤੁਹਾਡੇ ਬੂਹੇ ਮੂਹਰੇ ਹੋਵੇ ਤਾਂ ਤੁਸੀਂ ਪੈਰ ਰੱਖ ਕੇ ਅੱਗੇ ਕਿੱਦਾਂ ਲੰਘੋਗੇ?
ਜੀ।
ਤੋ ਮੈਂ ਪਿਆਰ ਨਾਲ ਇਹ ਗੱਲ ਕਰਦੀ ਹਾਂ ਹਲੇ, ਤੇ ਮੈਂ ਜਿੱਦਾਂ ਹੀ ਝਾੜੂ ਮਾਰਨ ਲਈ ਥੱਲੇ ਮੋਂਦੀ ਹੋਈ ਆ, ਉਸੇ ਤਰ੍ਹਾਂ ਵੀ ਇਹਨਾਂ ਨੇ ਮੇਰੇ ਦੋ ਤਿੰਨ ਝਾੜੂ ਲਿਆ ਕੇ ਪਿੱਛੇ ਬੈਕ ਤੇ ਮਾਰੇ। ਜਦ ਮੈਂ ਉੱਠ ਕੇ ਖੜੀ ਹੋਈ ਤੇ ਇਹਨਾਂ ਦੇ ਹਸਬੰਡ ਨੇ ਤੇ ਇਹਨਾਂ ਦੇ ਬੇਟੇ ਨੇ ਮੈਨੂੰ ਗਲ ਤੋਂ ਫੜਿਆ ਔਰ ਮੇਰੇ ਕੱਪੜੇ ਸਾਰੇ ਮੇਰੇ ਤਨ ਤੋਂ ਉਤਾਰ ਦਿੱਤੇ ਔਰ ਮੈਨੂੰ ਬੇਇੱਜ਼ਤ ਕੀਤਾ ਗਿਆ ਬਹੁਤ ਸਾਰੇ ਲੋਕਾਂ ਦੇ ਸਾਹਮਣੇ। ਔਰ ਮੇਰੀ ਇਹ ਥਾਣੇ ਵਾਲੇ ਕੋਈ ਵੀ ਮੇਰੀ ਸੁਣਵਾਈ ਨਹੀਂ ਕਰ ਰਹੇ।
ਅੱਜ ਚੌਵੀ ਪੱਚੀ ਤਰੀਕ ਹੋ ਗਈ ਆ।
ਜਦੋਂ ਤੁਹਾਡੇ ਨਾਲ ਮਾਰਕੁੱਟ ਹੋਈ, ਕੀ ਤੁਸੀਂ ਉਸੇ ਵੇਲੇ ਥਾਣੇ 'ਚ ਇਤਲਾਹ ਕੀਤੀ?
ਹਾਂਜੀ, ਮੈਂ ਉਸੇ ਵੇਲੇ ਅ, ਸਵਾ ਅੱਠ ਵਜੇ ਆ ਕੇ ਮੈਂ ਇਹਨਾਂ ਕੋਲ ਰਿਪੋਰਟ ਲਗਾਈ, ਪਰ ਮੇਰੀ ਰਿਪੋਰਟ ਕੋਈ ਦਰਜ ਨਹੀਂ ਕੀਤੀ ਗਈ ਹਜੇ ਤੱਕ।
ਅੱਛਾ ਜੀ।
ਹਾਂਜੀ।
ਤੇ ਤੁਹਾਡੇ ਨਾਲ ਹੋਰ ਕੌਣ ਕੌਣ ਸੀਗਾ?
ਨਾਲ ਮੇਰੇ ਇੱਕ ਭਾਣਜਾ ਸੀ, ਹੋਰ ਦੋ ਚਾਰ ਬੇਟੇ ਮੇਰੇ ਮਗਰ ਆਏ ਆ। ਮੈਂ ਕਿਸੇ ਨੂੰ ਨਹੀਂ ਲੈ ਕੇ ਆਈ, ਮੈਂ ਇਕੱਲੀ ਆ ਰਹੀ ਸੀ ਤੇ ਮੇਰੇ ਭਾਣਜਾ ਮੇਰੇ ਪਿੱਛੇ ਆਇਆ, ਉਹ ਮੇਰੇ ਮੋਟਰਸਾਈਕਲ ਤੇ ਇੱਥੇ ਲੈ ਕੇ ਆਇਆ।
ਤੇ ਜਿਹੜੀ ਤੁਸੀਂ ਰਿਪੋਰਟ ਦਰਜ ਕਰਾਈ ਹੈ, ਉਹਦੇ ਵਿੱਚ ਕਿਹਨਾਂ ਕਿਹਨਾਂ ਦੇ ਨਾਂ ਦਿੱਤੇ ਨੇ?
ਉਹਨਾਂ ਦੇ ਉਹਨਾਂ ਦੇ ਬੇਟੇ ਦਾ ਨਾਮ ਆ ਤੇ ਉਹਨਾਂ ਦੇ ਹਸਬੰਡ ਦਾ, ਜਿਨ੍ਹਾਂ ਨੇ ਮੇਰੇ ਤੇ ਹਮਲਾ ਕੀਤਾ, ਔਰ ਉਹਨਾਂ ਦੀ ਪਤਨੀ ਦਾ ਨਾਮ।
ਬੋਲ ਕੇ ਦੱਸ ਕਿਹੜੇ ਕਿਹੜੇ ਆ।
ਅੱਛਾ ਜੀ,
ਹਾਂਜੀ, ਹਰਮੇਲ ਕੌਰ ਜੀ।
ਇਹ ਦੇਖੋ ਜੀ, ਇੱਧਰ ਆਓ ਜੀ।
ਅੱਜ ਨਾਮ ਵੀ ਚੇਤਾ ਦੇਖ ਲਓ ਜੀ।
ਇਹ ਸਾਡੀ ਭੈਣ ਆ ਔਰ ਜਦ ਤੱਕ ਨਹੀਂ ਸੁਣਵਾਈ ਹੋਈ ਸੀ, ਅੱਜ ਇਹਨਾਂ ਦੇ ਭਰਾ ਦੇ ਇਹਨਾਂ ਨਾਲ ਖੜੇ ਆ ਔਰ ਜੋ ਕਦੇ ਵੀ ਕੁਝ ਗੱਲ ਹੋਊਗੀ ਤਾਂ ਅਸੀਂ ਹਮੇਸ਼ਾ ਇਹਨਾਂ ਦੇ ਨਾਲ ਖੜੇ ਆ। ਗਲੋਬਲ ਐਕਸਪ੍ਰੈਸ ਪੂਰੀ ਖੜੀ ਇਹਨਾਂ ਦੇ ਨਾਲ। ਜੇ ਮਸੀਹ ਦਾ ਨਾਮ ਲੈਣ ਤੇ ਇਹਨਾਂ ਨੂੰ ਵਿਰੋਧ ਹੁੰਦਾ ਜਾਂ ਇਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ, ਤੇ ਅਸੀਂ ਚੌਵੀ ਘੰਟੇ ਅਸੀਂ ਆਪਣੀ ਭੈਣ ਦੇ ਨਾਲ ਤਿਆਰ ਖੜੇ ਆ। ਅਸੀਂ ਚਾਹੁੰਦੇ ਆ ਜੇ ਇਨਸਾਫ ਮਿਲੂਗਾ ਠੀਕ ਆ, ਨਹੀਂ ਤਾਂ ਅਸੀਂ ਕੱਲ੍ਹ ਨੂੰ ਸੀਪੀ ਸਾਹਿਬ ਦੇ ਅੱਗੇ ਜਾ ਕੇ ਇਹਨਾਂ ਦੀ ਦਰਖਾਸਤ ਦੇਵਾਂਗੇ ਔਰ ਬਣਦੀ ਜਿੰਦੀ ਵੀ ਸਖਤ ਤੋਂ ਸਖਤ ਕਾਰਵਾਈ ਹੋਊਗੀ ਇਹਨਾਂ ਤੇ ਆਪਾਂ ਕਰਾਵਾਂਗੇ, ਇਹਨਾਂ ਜਿਹੜੇ ਵਿਰੋਧੀ ਨੇ ਇਹਨਾਂ ਦੇ।
Thank you ਜੀ, ਬਹੁਤ ਬਹੁਤ ਧੰਨਵਾਦ ਜੀ।
ਸਾਰਿਆਂ ਨੂੰ ਜੈ ਮਸੀਹ।